ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੁਹਾਡਾ ਸਾਰਿਆਂ ਦਾ ਸਵਾਗਤ ਆ ਬਾਈ। ਆਪਣੇ ਕੋਲ ਜੀ ਅੱਜ ਦੋ ਕੱਟੀਆਂ ਵਿਕਾਊ ਆ ਬਾਈ, ਦੋਨੇ ਮੋਹਰਾ ਨਸਲ 'ਚ ਪੈਂਦੀਆਂ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਦੋਨੇ ਕੱਟੀਆਂ ਬਾਈ ਸੋਹਣੀਆਂ ਏ, ਸਿੰਗ ਸੁੰਗ ਵੀ ਮੋੜ ਚੱਲੀਆਂ ਸੋਹਣੇ, ਕੱਦ ਕਾਠ ਵੀ ਚੰਗੇ ਕੱਢਣਗੀਆਂ, ਰੰਗ ਰੂਪ ਸੋਹਣਾ ਕੱਟੀਆਂ ਦਾ ਬਾਈ। ਦੋਨੇ ਵਿਕਾਊ ਹੈ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀਆਂ ਹੋਣ, ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਦਸ ਤੋਂ ਬਾਰਾਂ ਲੀਟਰ ਦੁੱਧ ਵਾਲੀਆਂ ਯਾਨੀ ਕਿ ਮੱਝਾਂ ਦੀਆਂ ਕੱਟੀਆਂ ਬਾਈ ਇਹ। ਆਹ ਕੱਟੀ ਆ ਬਾਈ, ਤਕਰੀਬਨ ਉਮਰ ਹੋਊ ਇਹਦੀ ਦਸ ਤੋਂ ਗਿਆਰਾਂ ਮਹੀਨੇ। ਕੱਦ ਚੰਗਾ ਕਰੂਗੀ ਕੱਟੀ, ਸਿੰਗ ਵੀ ਮੋੜ ਚੱਲੀ ਆ ਬਾਈ ਇਹ, ਲੰਮੀ ਬੂਥ ਬਾਥ ਚੰਗੀ ਆ। ਥਣ ਵੀ ਦੋਨਾਂ ਕੱਟੀਆਂ ਦੇ ਚਾਰ ਚਾਰ ਹੀ ਲੱਗੇ ਵੇ ਆ, ਕੋਈ ਫੋਟ ਨਹੀਂ ਨਾਲ, ਕੋਈ ਵੱਖਰਾ ਨਿਸ਼ਾਨ ਨਹੀਂ ਗਾ। ਬਹੁਤ ਸੋਹਣੇ ਲੱਗੇ ਵੇ ਆ ਥਣ ਵੀ, ਚਾਰ ਹੀ ਨਿਸ਼ਾਨ ਆ ਜੀ, ਕੋਈ ਫੋਟ ਨਹੀਂ ਨਾਲ। ਇਹ ਗਿਆਰਾਂ ਕੁ ਮਹੀਨੇ ਦੀ ਕੱਟੀ ਹੋਊਗੀ ਬਾਈ। ਇਹਦਾ ਮੁੱਲ ਆ ਬਾਈ ਪੰਦਰਾਂ ਹਜ਼ਾਰ ਰੁਪਈਆ ਜੀ। ਅਤੇ ਜਿਹੜੀ ਦੂਜੀ ਕੱਟੀ ਆ, ਉਹ ਥੋੜ੍ਹੀ ਇਹਦੇ ਨਾਲੋਂ ਵੱਡੀ ਆ ਜੀ, ਇਹ ਸਾਲ ਤੋਂ ਉੱਤੇ ਹੋਊਗੀ, ਦੋ ਕੁ ਮਹੀਨੇ ਵਾਧੂ, ਸਾਲ ਤੋਂ ਸਵਾ ਕੁ ਸਾਲ ਦੀ ਆ ਬਾਈ ਇਹ। ਇਹ ਵੀ ਸਿੰਗ ਮੋੜ ਚੱਲੀ ਆ ਬਾਈ ਕੱਟੀ। ਥਣ ਥੁਣ ਇਹਦੇ ਵੀ ਬਹੁਤ ਸੋਹਣੇ ਲੱਗੇ ਆ ਬਾਈ, ਕੋਈ ਫੋਟ ਨਹੀਂ ਨਾਲ ਇਹਦੇ ਵੀ ਨਾਲ, ਚਾਰ ਹੀ ਥਣ ਲੱਗੇ ਵੇ ਆ, ਬਹੁਤ ਸੋਹਣੇ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਕੱਟੀ ਬਾਈ, ਇਹਦਾ ਮੁੱਲ ਆ ਬਾਈ ਆਪਣਾ ਵੀਹ ਹਜ਼ਾਰ ਰੁਪਈਆ ਜੀ। ਜੇ ਕਿਸੇ ਵੀਰ ਭਰਾ ਨੇ ਕੱਟੀ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਧੰਨਵਾਦ ਜੀ।